ਅੱਜ ਕੱਲ੍ਹ ਪੱਚੀ ਤੋਂ ਅਠਾਈ ਦੇ ਵਿੱਚ ਲਿਖਿਆ, ਤੁਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹੋ।
ਲੋ ਜੀ, ਬਿਠਾ ਤੇ ਝੱਗ ਵਾਂਗ ਨਾਲ ਹੀ ਖੜੇ ਆ ਹੁਣ। ਹੁਣ ਨਹੀਂ ਕੁਸਕਦੇ ਭੋਰਾ ਵੀ। ਤੇ ਤੁਹਾਨੂੰ ਕਿਹਾ ਸੀਗਾ ਕਿ ਇੱਦਾਂ ਤੇ ਬੋਲਦੇ ਹੁੰਦੇ, ਪਰ ਟਾਈਮ ਨਾਲ ਹੀ ਚੁੱਪ ਕਰਕੇ ਬਹਿ ਜਾਂਦੇ ਹੋਣੇ। ਇਹ ਬਾਈ ਇਹ ਨਾ ਥੋੜ੍ਹੀ ਕੰਟਰੋਵਰਸੀ ਆ ਜਿਹੜਾ ਭਾਲਦਾ ਹੁੰਦਾ, ਜਿਹੜਾ ਤੁਸੀਂ ਦੇਖਦੇ ਹੋ ਨਾਲ ਮੋਨਾ ਖੜਾ ਇੱਕ ਬੀਅਰਡ ਵਾਲਾ ਪਰਸਨ ਪਿੱਛੇ, ਤੇ ਉਹ ਇਹ ਵੈਸੇ ਵੀ ਥੋੜ੍ਹੀ ਕੰਟਰੋਵਰਸੀ ਭਾਲਦਾ ਹੁੰਦਾ। ਇਹਨੂੰ ਆਪਾਂ ਪਿਛਲਾ ਵੀ ਪਿੱਛੇ ਸਾਲ ਵੀ ਕਾਫੀ ਰੋਸਟ ਕੀਤਾ ਸੀਗਾ, ਠੰਡਾ ਹੋ ਕੇ ਬਹਿ ਗਿਆ ਸੀਗਾ। ਤੇ ਇਹਨੂੰ ਬਸ ਇੱਦਾਂ ਉਹਨਾਂ ਨੂੰ ਜ਼ਿਆਦਾ ਚਾਹੀਦਾ ਹੁੰਦਾ ਮਸਾਲਾ ਥੋੜ੍ਹਾ ਜਿਹਾ, ਤੇ ਜਾਂ ਇਹਨਾਂ ਨੂੰ ਚਾਹੀਦੀ ਹੁੰਦੀ ਥੋੜ੍ਹੀ ਜਿਹੀ ਸੇਵਾ ਚਾਹੀਦੀ ਹੁੰਦੀ ਹੈ। ਤੇ ਦੇਖ ਲਓ ਹੁਣ ਬਾਈ ਦੇ ਨਾਲ ਹੀ ਖੜ੍ਹਾ ਆ, ਐਕਸ਼ਨ ਕਮੇਟੀ ਵਾਲੇ ਬਾਈ ਦੇ ਨਾਲ, ਤੇ ਹੁਣ ਨਹੀਂ ਕੁਸਕਦੇ ਭੋਰਾ ਵੀ। ਤੇ ਇਹ ਇਹਨਾਂ ਦੀ ਇਹ ਹੁੰਦੀ ਜਾਂ ਤਾਂ ਫੇਮ ਲੈਣ ਦਾ ਚੱਕਰ ਹੁੰਦਾ ਇਹਨਾਂ ਦਾ, ਕਿਉਂਕਿ ਇਹਨਾਂ ਨੂੰ ਪਤਾ ਕਿ ਆਪਾਂ ਕ੍ਰਿਸ਼ਨਾ ਦੇ ਬਾਰੇ ਬੋਲ ਲਾਂਗੇ ਤੇ ਫੇਮ ਆਪਣੇ ਆਪ ਹੀ ਮਿਲ ਜਾਣਾ ਸਾਨੂੰ। ਪਰ ਉਹ ਟਾਈਮ ਗਿਆ ਬੱਬੇ ਹੁਣ ਜਿਹੜਾ ਤੁਸੀਂ ਬੋਲਦੇ ਸੀ ਤੇ ਆਪਾਂ ਸਹਿ ਲੈਂਦੇ ਸੀਗੇ। ਤੁਸੀਂ ਅੱਜ ਬੋਲੋ ਤੇ ਕੱਲ੍ਹ ਤੁਸੀਂ ਖੂੰਜੇ ਲੱਗੇ ਹੋਣਾ ਆ, ਭੋਰਾ ਵੀ ਤੁਹਾਨੂੰ ਗੱਲ ਨਹੀਂ ਆਉਣੀ ਕੋਈ ਵੀ, ਠੀਕ ਆ। ਤਾਂ ਦੇਖ ਸਕਦੇ ਬਾਈ ਤੁਸੀਂ ਵੀਡੀਓ। ਤੇ ਬਾਕੀ ਅੱਜ ਡੀਸੀਪੀ ਪ੍ਰਭਜੋਤ ਸਿੰਘ ਵਿਰਕ ਦੇ ਦਫ਼ਤਰ ਦੇ ਵਿੱਚ ਹੰਗਾਮੀ ਮੀਟਿੰਗ ਹੋਈ, ਜਿੱਥੇ ਦੋਨੇ ਧਿਰਾਂ ਬੈਠੀਆਂ ਤੇ ਦੋਨਾਂ ਧਿਰਾਂ ਦੇ ਵਿੱਚ ਜਿਹੜਾ ਕਿ ਸੁਲਾਹ ਮਸ਼ਵਰਾ ਜਿਹੜਾ ਕਿ ਕਰਵਾਇਆ ਗਿਆ ਡੀਸੀਪੀ ਪ੍ਰਭਜੋਤ ਸਿੰਘ ਵਿਰਕ ਦੇ ਵੱਲੋਂ। ਤੇ ਜਿਹੜਾ ਕਿ ਵਿਰੋਧੀ ਧਿਰ ਸੀਗਾ, ਜਿਹੜੇ ਕਰੂਸੇਡ ਬੰਦ ਕਰਾਉਣ ਦੀਆਂ ਗੱਲਾਂ ਕਰਦੇ ਸੀਗੇ, ਤੇ ਉਹਨਾਂ ਨੇ ਵੀ ਮਜਬੂਰ ਕਰਤਾ ਗਿਆ, ਆਪਣੇ ਆਪ ਨਹੀਂ ਮਜਬੂਰ ਕਰਤਾ। ਤੇ ਉਹ ਕਹਿੰਦੇ ਕਿ ਠੀਕ ਆ ਜੀ, ਜਿੱਦਾਂ ਤੁਸੀਂ ਕਹਿੰਦੇ ਹੋ ਤੁਸੀਂ ਆਪਣਾ ਸਮਾਗਮ ਕਰੋ, ਅਸੀਂ ਕੋਈ ਵਿਘਨ ਨਹੀਂ ਪਾਵਾਂਗੇ। ਤੇ ਗੌਰਵ ਮਸੀਹ ਜੀ ਦੇ ਵੱਲੋਂ, ਬਾਈ ਗੌਰਵ ਦੇ ਵੱਲੋਂ ਇਹਨਾਂ ਨੂੰ ਇਨਵਾਈਟ ਵੀ ਕੀਤਾ ਗਿਆ ਕਰੂਸੇਡ ਦੇ ਵਿੱਚ। ਤੇ ਪ੍ਰਸ਼ਾਸਨ ਨੂੰ ਮੰਗ ਕੀਤੀ ਗਈ ਪ੍ਰੋਪਰ ਜਿਹੜੀ ਸਿਕਿਉਰਿਟੀ ਲਈ ਕਰੂਸੇਡ ਦੇ ਵਿੱਚ, ਜਿਹੜੀ ਕਿ ਪ- ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ। ਤੇ ਅੱਗੇ ਜਿਹੜੀ ਵੀਡੀਓ ਆ, ਜਿਹੜੇ ਬੋਲ ਆ, ਉਹ ਤੁਸੀਂ ਆਪਦੀ ਸਕਰੀਨ ਤੇ ਸੁਣ ਸਕਦੇ ਹੋ ਜੀ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੇਰਾ ਨਾਮ ਜਤਿੰਦਰ ਮਸੀਹ ਗੌਰਵ ਹੈ। ਜੋ ਪਿਛਲੇ ਦਿਨਾਂ ਦੇ ਵਿੱਚ ਇੱਕ ਸਾਡੇ ਭਾਈ ਸਾਹਿਬ ਵੱਲੋਂ ਜੋ ਮੰਗ ਪੱਤਰ ਦਿੱਤਾ ਗਿਆ ਸੀ ਔਰ ਸਾਡੇ ਵੱਲੋਂ ਵੀ ਕੱਲ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਅੱਜ ਸਾ- ਅਸੀਂ ਐਸਪੀ ਸਾਹਿਬ ਦੇ ਆਫਿਸ ਇੱਥੇ ਆਏ ਹਾਂ। ਸਾਡਾ ਬੈਠ ਕੇ ਆਪਸ 'ਚ ਉਹਨਾਂ ਨੇ ਕੰਪਰੋਮਾਈਜ਼ ਕਰਵਾਇਆ ਵਾ। ਸਾਡੇ ਇਹ ਭਰਾ ਨੇ, ਸਾਡੇ ਸਤਿਕਾਰ ਦੇ ਯੋਗ ਨੇ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਕੰਪਰੋਮਾਈਜ਼ ਇਹ ਹੈ ਵੀ ਦੇਖੋ, ਹੁਣ ਸੰਵਿਧਾਨ ਜਿਹੜਾ ਵਾ ਸਾਨੂੰ ਇਜਾਜ਼ਤ ਦਿੰਦਾ ਵੀ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹੋ। ਅੱਜ ਕੱਲ੍ਹ ਪੱਚੀ ਤੋਂ ਅਠਾਈ ਦੇ ਵਿੱਚ ਲਿਖਿਆ, ਤੁਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹੋ। ਉਹ ਅਸੀਂ ਜਿਹੜਾ ਆਪਣੇ ਪ੍ਰੋਗਰਾਮ ਜਿਹੜਾ ਸਾਡਾ ਹੈਗਾ ਉਹ ਹੋ ਰਿਹਾ ਵਾ, ਉਹਦੇ ਵਿੱਚ ਨਾ ਹੀ ਤਾਂ ਕੋਈ ਦਿੱਕਤ ਪਰੇਸ਼ਾਨੀ ਇਹਨਾਂ ਨੂੰ ਆ ਤੇ ਨਾ ਹੀ ਸਾਨੂੰ ਆ। ਔਰ ਅਸੀਂ ਗਾਂਹ ਵੀ ਜਿਹੜਾ ਇੱਕ ਦੂਜੇ ਦੇ ਨਾਲ ਮਿਲ ਕੇ ਭਰਾਵਾਂ ਵਾਂਗੂ ਚੱਲਾਂਗੇ ਔਰ ਸਮਾਜ ਨੂੰ ਇੱਕ ਵਧੀਆ ਸੇਧ ਦੇਵਾਂਗੇ। ਧੰਨਵਾਦ।
ਅੱਜ ਭਾਈ ਸਾਹਿਬ ਨੇ ਤੇ ਐਸਪੀ ਸਾਹਿਬ ਦੇ ਦਫ਼ਤਰ ਬੈਠੇ ਆ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਆ ਕਿ ਇਹ ਜਿਹੜਾ ਪ੍ਰੋਗਰਾਮ ਹੈ ਉਹਦੇ ਵਿੱਚ ਕਿਸੇ ਹਿੰਦੂ, ਕਿਸੇ ਸਿੱਖ, ਕਿਸੇ ਬਾਲਮੀਕ ਸਮਾਜ ਦੇ ਖਿਲਾਫ ਕੋਈ ਨਹੀਂ ਬੋਲਣਗੇ। ਇਹਨਾਂ ਨੇ ਵੀ ਵਿਸ਼ਵਾਸ ਦਿਵਾਇਆ, ਐਸਪੀ ਸਾਹਿਬ ਨੇ ਵੀ ਵਿਸ਼ਵਾਸ ਦਿਵਾਇਆ ਆ। ਇਸ ਚੀਜ਼ ਤੇ ਅਸੀਂ ਵੀ ਸਹਿਮਤੀ ਜਤਾਈ ਆ ਕਿ ਠੀਕ ਹੈ, ਜੇ ਤੁਸੀਂ ਕਿਸੇ ਨੂੰ ਨਹੀਂ ਕਿਹਾ, ਨਾ ਹੀ ਤੁਸੀਂ ਕਿਸੇ ਧਰਮ ਦੇ ਖਿਲਾਫ ਬੋਲੋਗੇ, ਤੇ ਅਸੀਂ ਵੀ ਤੁਹਾਡਾ ਸਹਿਯੋਗ ਕਰਾਂਗੇ।
ਹੁਣ ਮਹਾਰਾਜ ਜੀ, ਕਿਹੜਾ ਕੱਲ ਪ੍ਰੋਗਰਾਮ ਹੋ ਰਿਹਾ ਸੀ, ਉਹ ਹੋਏਗਾ ਜੀ?
ਠੀਕ ਹੈ ਜੀ, ਸੰਵਿਧਾਨ ਇਹਨਾਂ ਨੂੰ ਆਗਿਆ ਦਿੰਦਾ ਕਿ ਆਪਣੇ ਧਰਮ ਦਾ ਪ੍ਰਚਾਰ ਕਰਨ।
ਤੁਹਾਡੇ ਵੱਲੋਂ
ਠੀਕ ਹੈ ਜੀ, ਇਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਕਿਸੇ ਧਰਮ ਦੇ ਖਿਲਾਫ ਕੋਈ ਅਹ, ਸਵਾਲ ਜਵਾਬ ਨਹੀਂ ਹੋਣਗੇ, ਕੁਛ ਧਰਮ ਨੂੰ ਗਲਤ ਨਹੀਂ ਕਿਹਾ ਜਾਏਗਾ। ਹਾਂ, ਆਪਣੇ ਧਰਮ ਨੂੰ ਇਹ ਜੈ ਜੈਕਾਰ ਕਰਨ, ਅਸੀਂ ਵੀ ਆਪਣੇ ਆਪਣੇ ਧਰਮ ਦੀ ਜੈ ਜੈਕਾਰ ਕਰੀਏ। ਇਹਦੇ ਵਿੱਚ ਇਹਨਾਂ ਨੇ ਆਪਣੇ ਪਾਸਟਰ ਨਰੂਲਾ ਜੀ ਵੱਲੋਂ ਵਿਸ਼ਵਾਸਨ ਦਵਾਇਆ ਗੌਰਵ ਜੀ ਨੇ ਕਿ ਜਿਹੜਾ ਕੱਲ ਸਮਾਗਮ ਹੋ ਰਿਹਾ ਇਹਨਾਂ ਦਾ, ਉਹਦੇ ਵਿੱਚ ਹਿੰਦੂ ਸਮਾਜ, ਸਿੱਖ ਸਮਾਜ, ਬਾਲਮਿਕ ਸਮਾਜ, ਕਿਸੇ ਸਮਾਜ ਬਾਰੇ ਕੋਈ ਟਿੱਪਣੀ ਨਹੀਂ ਹੋਊਗੀ, ਨਾ ਹੀ ਕੋਈ ਉਸ ਸਮਾਜ ਦਾ ਜ਼ਿਕਰ ਹੋਏਗਾ ਵਿੱਚ।
ਜਿਹੜੀ ਤੁਹਾਡੇ ਵੱਲੋਂ ਕੰਪਲੇਂਟ ਸੀ ਉਹ ਵਾਪਸ ਲਈ ਗਈ?
ਨਹੀਂ, ਅਸੀਂ ਤੇ ਮੰਗ ਪੱਤਰ ਦਿੱਤਾ ਸੀ, ਕੰਪਲੇਂਟ ਨਹੀਂ ਦਿੱਤੀ, ਮੰਗ ਪੱਤਰ ਦਿੱਤਾ ਸੀ, ਜਿਹੜਾ ਕਿ ਹੁਣ ਸਾਡੀ ਸਹਿਮਤੀ ਹੋ ਗਈ ਆ।
ਧੰਨਵਾਦ।